ਦੁਨਿਆਵੀ ਵਿਹਾਰਾਂ ਦੀ ਸਿੱਧੀ ਹੁੰਦੀ ਹੈ ਤੇ ਪਰਮਾਰਥ ਦੀ ਪ੍ਰਾਪਤੀ ਹੋ ਸਕੇ, ਐਸਾ ਉਪਦੇਸ਼ ਮਹਾਰਾਜ ਬਖਸ਼ਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ। ਇਕ ਪਿਰ ਰਾਵ ਹੈ ਆਪਣੋ,
ਹੇ ਮਹਾਰਾਜ, ਇੱਕ ਪਤੀ ਆਪਦੇ ਦੇ ਸੁਖ ਨੂੰ ਰਾਵੈ ਮਾਣਦੀਆਂ ਹਨ ਇਸਤਰੀਆਂ।
ਹਉ ਕੈ ਦਰ ਪੂਛੋ ਜਾਇ।
ਮੈਂ ਮਹਾਰਾਜ ਕਿਹਦੇ ਦਰ ਜਾ ਕੇ ਪੁੱਛਣਾ ਕਰਾਂ ਕਿ ਮੈਂ ਪਤੀ ਦੀ ਪ੍ਰਸੰਨਤਾ ਕਿਵੇਂ ਕਰਾਂ? ਇਸੇ ਪ੍ਰਕਾਰ
ਇਕ ਪਿਰ ਰਾਵ ਹੈ ਆਪਣੋ,
ਇੱਕ ਪਤੀ ਜੋ ਪਰਮੇਸ਼ਰ ਹੈ, ਅਕਾਲ ਪੁਰਖ ਵਾਹਿਗੁਰੂ, ਉਸਦੇ ਆਪਣੇ ਦੇ ਰਾਵਾ ਉਚਾਰਨਾ ਕਰਦੇ ਹੈ, ਉਸਦੇ ਰਾਵਣ ਆਨੰਦ ਮਾਨਣਾ ਕਰਦੇ ਹਨ। ਉਹ ਤਤਵੇਤੇ ਹਨ, ਬ੍ਰਹਮ ਗਿਆਨੀ ਹਨ।
ਹਉ ਕੈ ਦਰ ਪੂਛੋ ਜਾਇ।
ਮੈਂ ਮਹਾਰਾਜ ਸਾਹਿਬ ਦੇ ਸਰੂਪ ਦੀ ਸਿੱਖਿਆਤਾ ਤੋਂ ਬਿਨਾਂ ਵਿਜੋਗਣ ਹਾਂ। ਮੈਂ ਕਿਹਦੇ ਦਰ ਤੇ ਆਪ ਤੋਂ ਬਿਨਾਂ ਜਾ ਕੇ ਪੁੱਛਣਾ ਕਰਾਂ? ਆਪ ਦਾ ਇੱਕ ਸਤਸੰਗਤ ਰੂਪੀ ਦਰ ਹੈ ਮੇਰੇ ਵਾਸਤੇ।
ਸਤਿਗੁਰ ਸੇਵੀ ਭਾਉ ਕਰ,
ਇਹ ਪ੍ਰਸ਼ਨ ਸੀ, ਉਹਦਾ ਉੱਤਰ ਦਿੰਦੇ ਹਨ।
ਸਤਿਗੁਰ ਸੇਵੀ ਭਾਉ ਕਰ,
ਇਹ ਭਾਈ ਸਤਿਗੁਰੂ ਸਾਹਿਬ ਦਾ ਸੇਵਨ ਕਰੀ ਭਾਵ ਪ੍ਰੇਮ ਕਰਕੇ, ਅਤੇ ਜਦੋਂ ਸਤਿਗੁਰੂ ਜੀ ਪ੍ਰਸੰਨ ਹੋਣ ਤੇਰੇ ਪ੍ਰੇਮ ਕਰਕੇ, ਪੁੱਛਣ ਸਿੱਖਾ ਮੰਗ ਲੈ ਜੋ ਕੁਛ ਮੰਗਣਾ ਹੈ, ਉਸ ਵੇਲੇ ਹੋਰ ਦੁਨੀਆ ਦੇ ਪਦਾਰਥ ਨਾ ਮੰਗੀ, ਇਹ ਮਹਾਰਾਜ ਦੇ ਪਾਸੋਂ ਜਾਚਣਾ ਕਰੀ।
ਮੈਂ ਤੇਰੇ ਦੇਹੁ ਮਿਲਾਇ। ਮੈਂ ਤੇਰੇ ਦੇਹੁ ਮਿਲਾਇ।
ਹੇ ਮਹਾਰਾਜ, ਮੇਰੇ ਤਾਂ ਤੇਰੇ ਪਤੀ ਜੋ ਪਰਮੇਸ਼ਰ ਹੈ ਉਹਦੇ ਨਾਲ ਮਿਲਾ ਦਿਓ, ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ ਆਪ।
ਸਭ ਉਪਾਏ ਆਪੇ ਵੇਖੈ,
ਤਾਂ ਗੁਰੂ ਮਹਾਰਾਜ ਸਾਹਿਬ ਦੱਸਦੇ ਆ ਕਿ ਭਾਈ ਉਹ ਪਰਮੇਸ਼ਰ ਇਹੋ ਜਿਹਾ ਹੈ, ਸਭ ਉਪਾਏ ਸਾਰੇ ਜਿਵੇਂ ਪੰਜੇ ਤੱਤ ਵੀ ਉਹਨੇ ਪੈਦਾ ਕੀਤੇ ਹੈ, ਸੂਖਮ ਤੱਤ ਵੀ ਉਸ ਨੇ ਪੈਦਾ ਕੀਤੇ ਹੈ, ਸਾਰੀ ਸੂਖਮ ਸ੍ਰਿਸ਼ਟੀ ਵੀ ਉਹਨੇ ਪੈਦਾ ਕੀਤੀ ਹੈ, ਸਥੂਲ ਸ੍ਰਿਸ਼ਟੀ ਵੀ ਉਹਨੇ ਪੈਦਾ ਕੀਤੀ ਹੈ, ਸਾਰੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕ ਦੇਵਤੇ, ਦੈਂਤ, ਮਨੁੱਖ, ਨਾਗ, ਪਸ਼ੂ, ਪੰਛੀ ਸਭ ਮਹਾਰਾਜ ਨੇ ਉਸਨੇ ਆਪ ਹੀ ਪੈਦਾ ਕੀਤੇ ਹਨ।
ਆਪੇ ਵੇਖੈ।
ਆਪ ਹੀ ਉਹਨਾਂ ਨੂੰ ਪੈਦਾ ਕਰਕੇ ਵੇਖ ਰਿਹਾ ਹੈ, ਸਾਰਿਆਂ ਨੂੰ ਵੇਖਦਾ, ਉਹਨਾਂ ਦੀ ਕਰਤੂਤ ਜੋ ਜੋ ਕਿਸੇ ਦੀ ਚੰਗੀ ਮੰਦੀ ਹੈ, ਸਭ ਨੂੰ ਵੇਖਣ ਵਾਲਾ ਦ੍ਰਿਸ਼ਟਾ ਰੂਪ ਵੀ ਆਪ ਹੀ ਹੈ। ਸਾਰਿਆਂ ਨੂੰ ਆਪ ਹੀ ਪੈਦਾ ਕਰਦਾ ਹੈ ਪਰਮੇਸ਼ਰ, ਆਪ ਹੀ ਭਾਈ ਸਾਰਿਆਂ ਦੇ ਅੰਦਰ ਸ਼ੁਭ ਗੁਣਾਂ ਨੂੰ ਪੈਦਾ ਕਰਦਾ ਹੈ, ਆਪ ਹੀ ਅਧਿਕਾਰੀਆਂ ਦੇ ਸ਼ੁਭ ਗੁਣ ਵੇਖਦਾ ਕਿਹੜੇ ਠੀਕ ਸ਼ਰਧਾ ਦੇ ਗੁਣ ਹਨ, ਕਿਹਦੇ ਅੰਦਰ ਹੰਕਾਰ ਹੈ ਸਾਧਨਾ ਦਾ, ਉਹ ਆਪ ਹੀ ਕਿਰਪਾ ਕਰਕੇ ਵੇਖਣ ਵਾਲਾ ਹੈ।
ਕਿਸ ਨੇੜੈ ਕਿਸ ਦੂਰ,
ਕਿਹਦੇ ਅਸੀਂ ਨੇੜੇ ਦੱਸੀਏ ਭਾਈ, ਕਿਹਦੇ ਦੂਰ ਦੱਸੀਏ? ਨੇੜੇ ਦੂਜੀ ਚੀਜ਼ ਨੂੰ ਕਹੀਦਾ ਹੈ, ਜਿਵੇਂ ਅੱਖਾਂ ਵਿੱਚ ਸੁਰਮਾ ਨੇੜੇ ਹੁੰਦਾ ਹੈ, ਦੂਰ ਕੋਈ ਜਿਹੜੀ ਅੱਖਾਂ ਤੋਂ ਪਰੇ ਹੋਵੇ, ਅੱਖ ਜੇ ਦੂਰਬੀਨ ਨਾਲ ਦੇਖਣ ਵਾਲੀ ਕਿ ਉਹਨੂੰ ਦੂਰ ਕਹੀਦਾ ਹੈ, ਨਿਆਇਕਾਂ ਨੂੰ ਦੂਰ ਮੰਨਿਆ ਹੈ। ਅਤੇ ਇਸ ਪ੍ਰਕਾਰ ਨੇੜੇ ਤੋਂ ਦੂਰ ਦੂਜੀ ਚੀਜ਼ ਨੂੰ ਕਹਿਣਾ ਬਣਦਾ ਹੈ। ਕਿਹਦੇ ਨੇੜੇ ਕਹੀਏ ਨੇੜੇ ਅੰਤःਕਰਨ ਵੀ ਨੇੜੇ ਹੀ ਹੈ, ਇਸ ਕਰਕੇ ਪ੍ਰਾਣ ਵੀ ਨੇੜੇ ਹੈ, ਸਰੀਰ ਵੀ ਨੇੜੇ ਹੈ, ਇੰਦਰੀਏ ਵੀ ਨੇੜੇ ਹੈ। ਉਹ ਕਿਵੇਂ ਕਹਿ ਦਈਏ ਤੇ ਦੂਰ ਕਿਵੇਂ ਕਹਿ ਦਈਏ? ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੋਣੇ ਕਰਕੇ ਉਹ ਸਚਰਜ ਹੈ ਪਰਮੇਸ਼ਰ, ਕਹਿਣਾ ਬਣਦਾ ਨਹੀਂ ਹੈ।
ਜਿਨ ਪਿਰ ਸੰਗੇ ਜਾਣਿਆ,
ਫਿਰ ਮਹਾਰਾਜ ਕਿਸ ਪ੍ਰਕਾਰ ਉਹਦੀ ਸੁਖਿਆਤਤਾ ਹੁੰਦੀ ਹੈ ਜਿਨ੍ਹਾਂ ਨੂੰ ਪਤੀ ਅਕਾਲ ਪੁਰਖ ਨੂੰ ਨਾਲ ਭਾਈ ਜਾਣਿਆ ਹੈ।
ਪਿਰ ਰਾਵੇ ਸਦਾ ਹਦੂਰ।
ਉਹ ਹਜ਼ੂਰ ਸਨਮੁਖ ਦ੍ਰਿਸ਼ਟਾ ਰੂਪ ਦੇਖ ਕੇ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਣਦੇ ਆ।
ਮੁੰਧੇ ਤੂੰ ਚੱਲ ਗੁਰ ਕੈ ਭਾਇ,
ਹੇ ਆਜ਼ਾਦ ਜੋਬਨ ਵਾਲੇ ਜਿਗਿਆਸੂ, ਸ਼ੌਂਕ ਤਾਂ ਹੈ ਪਰ ਸ਼ੌਂਕ ਨਿਭਾਉਣ ਦੀ ਜਾਚ ਨਹੀਂ। ਤੂੰ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲਣਾ ਕਰ।
ਅਨਦਿਨ ਰਾਵਹਿ ਪਿਰ ਆਪਣਾ,
ਤੂੰ ਰਾਤ ਨੂੰ ਆਪਣੇ ਪਿਆਰੇ ਦੇ ਆਨੰਦ ਨੂੰ ਰਾਵੈ ਮਾਨਣਾ ਕਰੇਂਗੀ
ਸਹਜੇ ਸੱਚ ਸਮਾਇ।
ਅਤੇ ਰਾਵੈ ਜੋ ਉਚਾਰਨਾ ਕਰੇਂਗੀ ਆਪਣੇ ਪਿਆਰੇ ਨੂੰ, ਤੇ ਸਿੱਧੇ ਹੀ ਸੱਚ ਸਰੂਪ ਚ ਸਮਾ ਜਾਵੇਂਗੀ।
ਰਹਾਉ ਸ਼ਬਦ ਰਤੀਆ ਸੁਹਾਗਣੀ,
ਜੋ ਗੁਰੂ ਸਾਹਿਬ ਦੇ ਸ਼ਬਦ ਚ ਰੰਗੀਆਂ ਹੋਈਆਂ, ਉਹ ਮਹਾਂਪੁਰਖ ਵਾਹਿਗੁਰੂ ਦੇ ਆਨੰਦ ਰੂਪੀ ਸੁਹਾਗ ਦੇ ਸਹਿਤ ਸੁਹਾਗਣੀਆਂ ਹਨ।
ਸੱਚਾ ਸ਼ਬਦ ਸੀਗਾਰ।
ਉਹਨਾਂ ਦੇ ਕੋਲ ਸ਼ਿੰਗਾਰ ਕਿਹੜਾ ਜੀ ਤੇ ਪਰਮੇਸ਼ਰ ਮੋਹਿਆ ਗਿਆ। ਕਹਿੰਦੇ ਨੇ ਸੱਚੇ ਗੁਰੂ ਸਾਹਿਬ ਦੇ ਸ਼ਬਦ ਦਾ ਸ਼ਿੰਗਾਰ ਭਾਈ ਉਹਨਾਂ ਨੇ ਧਾਰਿਆ ਹੈ। ਹਰ ਵਕਤ ਸ਼ਬਦ ਦੀ ਕਮਾਈ ਕਰਦੇ ਹਨ।
ਹਰ ਵਰ ਪਾਇਨ ਘਰ ਆਪਣਾ,
ਉਹਨਾਂ ਨੂੰ ਹਰੀ ਰੂਪ ਜੋ ਵਰਪਤੀ ਹੈ, ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਆਪਣੇ ਘਰ ਅੰਤःਕਰਨ ਦੇ ਅੰਦਰੋਂ ਹੀ ਪਾ ਲੈਂਦੇ ਸਾਖੀ ਰੂਪ ਕਰਕੇ।
ਗੁਰ ਕੈ ਹੇਤ ਪਿਆਰ।
ਮਹਾਰਾਜ ਪ੍ਰਾਪਤ ਕਿਵੇਂ ਕਰਦੇ? ਸਤਿਗੁਰੂ ਦੇ ਨਾਲ ਹੇਤ ਪਿਆਰ ਅਪਾਰ ਪਾਰਾਵਾਰ ਦੇ ਰਹਿਤ ਹਿੱਤ ਕੀਤਾ ਜਾਣਾ ਪਿਆਰ।
ਗੁਰ ਕੈ ਹੇਤ ਪਿਆਰ।
ਗੁਰੂ ਸਾਹਿਬ ਜੀ ਹੇਤੂ ਕਾਰਨ ਹਨਗੇ ਵਾਹਿਗੁਰੂ ਦੇ ਪਿਆਰ ਲਾਉਣ ਦਾ। ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਹਿੱਤ ਕੀਤਾ ਹੈ, ਉਹਨਾਂ ਦਾ ਪਿਆਰ ਵਾਹਿਗੁਰੂ 'ਚ ਅਸਲੀ ਭਾਂਤੀ ਤ੍ਰੇਤਾ ਰੂਪ 'ਚ ਪਿਆਰ ਵਜ੍ਹਾ ਹੈ।
ਸੇਜ ਸੁਹਾਵੀ ਹਰ ਰੰਗ ਰਵੈ,
ਉਹਨਾਂ ਦੀ ਅੰਤःਕਰਨ ਰੂਪੀ ਸੇਜਾ ਸੇਵ ਨੀਕ ਹੈ, ਉਹ ਹੀ ਸਰਦਾ ਰੂਪੀ ਵਿਛਾਈ ਜੀ ਤੇ ਵਿਛੀ ਹੋਈ ਹੈ, ਜੋ ਹਰੀ ਦੇ ਗੁਣਾਂ ਨੂੰ ਰਵਾ ਉਚਾਰਦੇ ਹਨ।
ਭਗਤ ਭਰੇ ਭੰਡਾਰ।
ਉਹਨਾਂ ਦੇ ਅੰਤःਕਰਨ ਰੂਪੀ ਭੰਡਾਰੇ ਭਗਤੀ ਦੇ ਮਾਰਨ ਲਵਾ ਲਵ ਭਰ ਦਿੱਤੇ ਹਨ।
ਸੋ ਪ੍ਰਭ ਪ੍ਰੀਤਮ ਮਨ ਵਸੈ,
ਉਹ ਪਿਆਰਾ ਪ੍ਰਭੂ ਹੈ ਜਿਹੜਾ ਹੈ ਜਾਂ ਦਾਤਾ ਹੈ, ਜਿਨ੍ਹਾਂ ਦੇ ਮਨ 'ਚ ਵਸ ਜਾਂਦਾ ਹੈ,
ਜੇ ਸਭਸੈ ਦੇ ਆਧਾਰ।
ਜਿਹੜਾ ਸਭ ਸਦੀਆਂ ਦੇ ਤਾਈਂ ਆਸਰਾ ਦੇਣ ਵਾਲਾ ਹੈ, ਸੱਤਾ ਦੇਣ ਵਾਲਾ ਹੈ।
ਪਿਰ ਸਾਲਾਹਨ ਆਪਣਾ,
ਜਿਹੜੇ ਆਪਣਾ ਪਤੀ ਜਾਣ ਕੇ ਉਸ ਨੂੰ ਸਲਾਉਂਦੇ ਹਨ,
ਤਿਨ ਕੈ ਹਉ ਸਦ ਬਲਿਹਾਰੈ ਜਾਉ।
ਉਹਨਾਂ ਮਹਾਂਪੁਰਖਾਂ ਤੇ ਅਸੀਂ ਸਦਾ ਬਲਿਹਾਰ ਕੁਰਬਾਨ ਜਾਈਏ sakhiyan ਤੋਂ।
ਮਾਨੋ ਤਨ ਅਰਪੀ ਸਿਰ ਦੇਈ,
ਉਹਨਾਂ ਨੂੰ ਮਨ ਵੀ ਦੇ ਦਈਏ, ਮਨ ਦੀ ਮਨੌਤ ਛੱਡ ਦਈਏ, ਤਨ ਵੀ ਦੇ ਦਈਏ ਸੇਵਾ ਵਿੱਚ, ਸਿਰ ਦੇ ਦਈਏ, ਹੰਕਾਰ ਵੀ ਛੱਡ ਦਈਏ।
ਤਿਨ ਕੈ ਲਾਗਾ ਪਾਏ।
ਉਹਨਾਂ ਪਿਆਰਿਆਂ ਦੇ ਚਰਨੀ ਲੱਗੇ ਰਹੀਏ,
ਜਿਨੀ ਇੱਕ ਪਛਾਣਿਆ,
ਜਿਨ੍ਹਾਂ ਨੇ ਇਸ ਤਰ੍ਹਾਂ ਦਾ ਪਿਆਰ ਕਰੀਏ, ਜਿਨ੍ਹਾਂ ਨੇ ਇੱਕ ਅਦਵੈਤ ਰੂਪ ਨੂੰ ਪਛਾਣ ਲਿਆ ਹੈ।
ਦੂਜਾ ਭਾਉ ਚੁਕਾਏ।
ਦ્વੈਤ ਭਾਵ ਜਿਨ੍ਹਾਂ ਨੇ ਅੰਦਰੋਂ ਚੱਕ ਦਿੱਤਾ ਹੈ ਸਖੀ।
ਗੁਰਮੁਖ ਨਾਮ ਪਛਾਣੀਐ,
ਇਹ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ। ਨਾਮ ਕਰਕੇ ਮੁਖੀ ਗੁਰਾਂ ਦਾ ਉਹ ਬ੍ਰਹਮ ਨੂੰ ਪਛਾਣੀਦਾ ਹੈ।
ਨਾਨਕ ਸੱਚ ਸਮਾਏ।
ਸਤਿਗੁਰੂ ਜੀ ਕਹਿੰਦੇ ਉਹ ਸੱਚ ਸਰੂਪ ਹੈ, ਉਸਦੇ ਸਮਾ ਜਾਈਦਾ ਹੈ।
ਸ੍ਰੀ ਰਾਗ ਮਹੱਲਾ ਤੀਜਾ। ਹਰ ਜੀ ਸੱਚਾ ਸੱਚ ਤੂੰ,
ਸਤਿਗੁਰੂ ਜੀ ਕਹਿੰਦੇ ਨੇ, ਹੇ ਹਰੀ, ਤੂੰ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚ ਸਰੂਪ ਹੈ, ਅੱਗੇ ਨੂੰ ਵੀ ਮਹਾਰਾਜ ਸੱਚ ਸਰੂਪ ਤੂੰ ਹੋਵੇਂਗਾ।
ਸਭ ਕੁਛ ਤੇਰਾ ਚੀਰੈ।
ਸਭ ਕੁਛ ਮਹਾਰਾਜ ਆਪਦੇ ਚੀਰੇ ਦਫ਼ਤਰ ਦੇ ਅੰਦਰ ਹੈ, ਸਭ ਕੁਝ ਤੇਰੇ ਚੀਰੇ ਮਾਇਆ ਰੂਪੀ ਵਸਤ 'ਚ ਲਪੇਟ ਕੇ ਰੱਖਿਆ ਹੋਇਆ ਹੈ। ਸਭ ਕੁਝ ਤੇਰੇ ਸੱਚੇ ਪਾਤਸ਼ਾਹ ਹੱਥ ਦੇ ਅੰਦਰ ਹੈ, ਕਾਰ ਰੂਪੀ ਚਿੱਠੀ ਦੇ ਅੰਦਰ ਸਭ ਕੁਝ ਬੰਨਿਆ ਹੋਇਆ ਹੈ, ਸਭ ਕੁਝ ਤੇਰੇ ਹੁਕਮ ਰੂਪੀ ਚੀਰੇ ਵਿੱਚ ਚਿੱਠੀ ਵਿੱਚ ਹੈ।
ਲੱਖ 84 ਹੀ ਤਰਸਦੇ ਫਿਰੇ,
ਹੇ ਮਹਾਰਾਜ, 84 ਲੱਖ ਜੂਨ ਵਾਲੇ ਜੀਵ ਤਰਸਦੇ ਫਿਰਦੇ ਹੈ, ਨਹੀਂ ਪ੍ਰਾਪਤ ਹੁੰਦਾ ਤੂੰ।
ਬਿਨ ਗੁਰ ਭੇਟੇ ਪੀਰੈ।
ਬਿਨਾਂ ਗੁਰੂ ਨਾਨਕ ਸਾਹਿਬ ਜੋ ਹਿੰਦੂਆਂ ਦੇ ਵੀ ਗੁਰੂ ਹਨ, ਜੋ ਮੁਸਲਮਾਨਾਂ ਦੇ ਵੀ ਪੀਰ ਹਨ, ਉਹ ਗੁਰੂ ਪੀਰ ਜ਼ਾਹਰ ਪੀਰ ਜਗਤ ਗੁਰੂ ਬਾਬੇ ਦੇ ਮੇਲ ਤੋਂ ਬਿਨਾਂ ਕਿਸੇ ਨੂੰ ਪ੍ਰਾਪਤੀ ਨਹੀਂ ਹੋਈ ਹੈ। ਬਿਨ ਗੁਰ ਭੇਟੇ ਪੀਰੈ, ਬਿਨਾਂ ਗੁਰੂ ਸਾਹਿਬ ਦੇ ਮਿਲੇ ਤੋਂ ਪੀੜਤ ਹੀ ਰਹਿੰਦੇ ਹੈ। ਜੰਮਣ ਮਰਨ ਚ ਪੀੜੇ ਜਾਂਦੇ ਹੈ, ਕਾਲ ਦੇ ਵਿੱਚ ਪੀੜੇ ਜਾਂਦੇ ਹੈ, ਤ੍ਰਿਸ਼ਨਾ ਚ ਪੀੜੇ ਜਾਂਦੇ ਹੈ, ਮਾਇਆ ਦੇ ਵਿੱਚ ਪੀੜੇ ਜਾਂਦੇ ਹਨ, ਚਿੰਤਾ ਵਿੱਚ ਪੀੜੇ ਜਾਂਦੇ ਹਨ। ਬਿਨਾਂ ਗੁਰੂ ਪੀਰ ਜੋ ਵੱਡੇ ਹਨ, ਉਹਨਾਂ ਦੇ ਮਿਲਿਆਂ ਤੋਂ ਬਗੈਰ।
ਹਰ ਜੀਉ ਬਖਸ਼ੇ ਬਖਸ਼ ਲਏ,
ਹਰ ਜੀਉ ਬਖਸ਼ੇ, ਹਰੀ ਅਕਾਲ ਪੁਰਖ ਨੂੰ ਬਖਸ਼ੇ ਨਾ ਦੁਨੀਆ ਵਾਸਤੇ ਗੁਰੂ ਸਾਹਿਬ, ਕਿ ਦੁਨੀਆ ਨੂੰ ਬਖਸ਼ਣ ਵਾਸਤੇ ਤੁਸੀਂ ਗੁਰੂ ਸਰੂਪ ਮਹਾਰਾਜ ਆ ਕੇ ਧਾਰੋ, ਤਾਂ ਸਤਿਗੁਰੂ ਸੰਸਾਰ ਵਿੱਚ ਆਏ ਹੈ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਬਖਸ਼ ਲੈਂਦੇ ਹਨ।
ਬਖਸ਼ ਲਏ।
ਹਰ ਜੀ ਦੇ ਬਖਸ਼ੇ ਹੋਏ ਨੇ ਜਿਹੜੇ ਸਤਿਗੁਰੂ ਦੁਨੀਆ ਵਾਸਤੇ, ਜਿਨ੍ਹਾਂ ਨੂੰ ਮਹਾਰਾਜ ਬਖਸ਼ ਲੈਂਦੇ ਹੈ, ਉਹਨਾਂ ਨੂੰ ਸਦਾ ਸੁੱਖ ਸਰੀਰ 'ਚ ਹੁੰਦਾ ਹੈ, ਇਸ ਲੋਕ 'ਚ ਵੀ ਪਰਲੋਕ 'ਚ ਵੀ ਸਦਾ ਸੁੱਖ ਹੁੰਦਾ ਹੈ।
ਸੂਖ ਸਦਾ ਸਰੀਰੈ, ਗੁਰ ਪ੍ਰਸਾਦੀ ਸੇਵ ਕਰੀ।
ਸਤਿਗੁਰਾਂ ਦੀ ਕਿਰਪਾਲਤਾ ਜੇ ਹੋਵੇ ਭਾਈ ਤਾਂ ਪਹਿਲ ਕੀਤੀ ਜਾਂਦੀ ਮਹਾਰਾਜ ਜੀ।
ਸੱਚ ਗਹਿਰ ਗੰਭੀਰੈ,
ਉਹ ਸੱਚਾ ਗਹਿਰ ਨਿਰਹਲ ਹੈ, ਗੰਭੀਰ ਡੂੰਘਾ ਹੈ, ਅਤੁੱਲ ਅਸਪਰਸ਼ ਰੂਪ ਹੈ।
ਮਨ ਮੇਰੇ ਨਾਮ ਰਤੇ ਸੁਖ ਹੋਏ।
ਹੇ ਮੇਰੇ ਪਿਆਰੇ ਮਨਾ, ਜੇ ਸੁਖ ਚਾਹੁੰਦਾ ਹੈ ਨਾਮ ਵਿੱਚ ਰੰਗੇ ਜਾਣੇ ਕਰਕੇ ਉਹਦਾ ਸੁਖ ਪ੍ਰਾਪਤ ਹੋਵੇਗਾ।
ਗੁਰਮਤੀ ਨਾਮ ਸਲਾਹੀਐ,
ਨਾਮ ਵੀ ਗੁਰਮਤਿ ਦੁਆਰਾ ਸਲਾਹੁਣਾ ਕਰੀਏ ਭਾਈ, ਆਪਣੀ ਮੱਤ ਨਾਲ ਨਹੀਂ ਸਲਾਹਿਆ ਜਾ ਸਕਦਾ। ਸਤਿਗੁਰੂ ਦੀ ਹਉ ਮਤ ਧਾਰ ਕੇ ਆਪਾ ਭਾਵ ਮੇਟ ਕੇ ਸਲਾਹੁਣਾ ਕਰੀਏ।
ਦੂਜਾ ਅਵਰ ਨਾ ਕੋਇ।
ਫਿਰ ਵਾਹਿਗੁਰੂ ਤੋਂ ਬਿਨਾਂ ਦੂਸਰਾ ਵਰਤਾਨ ਚ ਕੋਈ ਨਹੀਂ ਜੋ ਨਾਮ ਨੂੰ ਸਲਾਹੀਏ। ਐਸੀ ਪਾਰਸ ਕਲਾ ਵਰਤਦੀ ਹੈ, ਜਿਵੇਂ ਉੱਥੇ ਤਾਂ ਸੋਨਾ ਹੀ ਦਿਖਦੀਆਂ, ਐ ਮਹਾਰਾਜ ਤੋਂ ਬਿਨਾਂ ਹੋਰ ਦੂਸਰਾ ਕੋਈ ਨਹੀਂ ਦਿਸਦਾ ਹੈ।
ਰਹਾਉ। ਧਰਮ ਰਾਏ ਨੂੰ ਹੁਕਮ ਹੈ,
ਇਹ ਧਰਮ ਰਾਜਾ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਇਹ ਹੁਕਮ ਹੈ।
ਬਹਿ ਸੱਚਾ ਧਰਮ ਵਿਚਾਰ।
ਬੈਠ ਕੇ ਭਾਈ ਤੂੰ ਪਰਲੋਕ ਵਿੱਚ ਸੱਚੇ ਧਰਮ ਦਾ ਵਿਚਾਰ ਨਿਰਣਾ ਕਰਿਆ ਕਰ।
ਦੂਜੈ ਭਾਇ ਦੁਸ਼ਟ ਆਤਮਾ,
ਜਿਹੜੇ ਦ્વੈਤ ਭਾਵ ਵਾਲੇ ਪੁਰਖ ਹੈ, ਜਿਹੜੇ ਦੁਸ਼ਟ ਪੁਰਖ ਹੈ, ਦ્વੈਤ ਹੀ ਜਿਨ੍ਹਾਂ ਨੂੰ ਪਿਆਰੀ ਲੱਗਦੀ ਹੈ, ਐਸੇ ਆਤਮਾ ਮਨ ਵਾਲੇ ਪੁਰਖ ਹਨ।
ਉਹ ਤੇਰੀ ਸਰਕਾਰ।
ਉਹ ਤੇਰੀ ਸਰਕਾਰ ਪਰਜਾ ਹੈ, ਤੇਰੀ ਉਹ ਪਰਜਾ ਰਿਆ ਹੈ, ਤੇਰੀ ਸਰ ਸਿਰ ਦੇ ਉੱਤੇ ਉਹਨਾਂ ਦੇ ਕਾਰ ਹੁਕਮ ਹੈ।
ਅਧਿਆਤਮੀ ਹਰ ਗੁਣ ਤਾਸ ਮਨ,
ਜਿਹੜੇ ਅੱਧੀ ਅੱਧ ਸਥਾਨ ਸਰੂਪ ਜੋ ਪਰਮੇਸ਼ਰ ਹੈ, ਉਹਦੀ ਪ੍ਰਾਪਤੀ ਵਾਲੇ ਮਹਾਂਪੁਰਖ ਹਨ, ਜਿਨ੍ਹਾਂ ਦੇ ਅੰਦਰ ਹਰੀ ਦੇ ਗੁਣਾਂ ਦਾ ਪਾਤਰ ਖਜ਼ਾਨਾ ਉਹਨਾਂ ਦੇ ਮਨ 'ਚ ਵਸਿਆ ਹੋਇਆ ਹੈ।
ਜਪਹਿ ਏਕ ਮੁਰਾਰ।
ਇੱਕ ਰਸ ਮੁਰਾਰੀ ਪਰਮੇਸ਼ਰ ਦਾ ਨਾਮ ਜਪਦੇ ਹਨ।
ਤਿਨ ਕੀ ਸੇਵਾ ਧਰਮ ਰਾਏ ਕਰੈ,
ਉਹਨਾਂ ਦੀ ਧਰਮ ਰਾਜਾ ਬਲਕਿ ਨਾਨਕ ਧਰਮ ਐਸੇ ਜਗ੍ਹਾ ਕੀਤੇ ਅੱਵਲ ਤਾਂ ਜਾਂਦੇ ਹੀ ਨਹੀਂ ਉਹ, ਪਰ ਜੇ ਜਨਕ ਵੱਲ ਨੂੰ ਕਿਤੇ ਜਾਣ ਦੀ ਰੁਚੀ ਹੋ ਜਾਵੇ ਦੇਖਣ ਵਾਸਤੇ, ਤਾਂ ਧਰਮ ਰਾਜਾ ਉਹਨਾਂ ਦੀ ਪਹਿਲ ਕਰਦਾ ਹੈ।
ਧੰਨ ਸਵਾਰਨਹਾਰ।
ਕਹਿੰਦਾ ਧੰਨ ਵਾਹਿਗੁਰੂ ਤੁਹਾਨੂੰ ਬਣਾਉਣ ਵਾਲਾ, ਜਿਹਨੇ ਇਹੋ ਜਿਹੇ ਮਹਾਂਪੁਰਖ ਪੈਦਾ ਕੀਤੇ। ਮੈਂ ਪਾਪੀਆਂ ਦੇ ਹਰ ਵਕਤ ਵਾਹ ਪਿਆ ਰਹਿੰਦਾ, ਤੁਹਾਡੀ ਸੰਗਤ ਕਰਕੇ ਮੇਰਾ ਵੀ ਉਧਾਰ ਹੋਵੇਗਾ।
ਮਨ ਕੇ ਵਿਕਾਰ ਮਨਹਿ ਤਜੈ,
ਜਿਹੜਾ ਪੁਰਸ਼ ਭਾਈ ਮਨ ਦੇ ਅੰਦਰ ਜਿਹੜੇ ਵਿਕਾਰ ਹਨ, ਵਾਹਿਗੁਰੂ ਵੱਲੋਂ ਮਨਾ ਕਰਨ ਵਾਲੇ ਨੂੰ, ਬੇਮੁਖ ਕਰਨ ਵਾਲੇ, ਉਹਨੂੰ ਸੰਗਤ ਦੁਆਰਾ ਮਨਾ ਕਰ, ਜਿਹੜੀ ਸੰਗਤ ਨੂੰ ਮਨਾ ਕਰਦੀ ਹੈ ਕਿ ਆਹ ਔਗਣ ਨਹੀਂ ਕਰਨੇ ਚਾਹੀਦੇ, ਉਹਨਾਂ ਨੂੰ ਮਨ ਦੇ ਵਿਕਾਰਾਂ ਨੂੰ ਮਨ ਦੇ ਵਿੱਚੋਂ ਤਿਆਗ ਕਰ ਲਏ, ਮਨ ਮਨਾ ਕਰ ਲਏ, ਤਿਆਗ ਦੇਵੇ, ਤਿਆਗ ਦਾ ਤਿਆਗ ਕਰੇ।
ਮਨ ਚੂਕੈ ਮੋਹ ਅਭਿਮਾਨ।
ਮਨ 'ਚ ਮੋਹ ਸਰੀਰ ਦਾ ਨਾ ਫੁਰੇ, ਮਨ 'ਚ ਗੁਣਾਂ ਦਾ ਹੰਕਾਰ ਨਾ ਫੁਰੇ, ਲੱਗਿਓ ਮੰਨਣਾ ਹੈ।
ਆਤਮ ਰਾਮ ਪਛਾਣਿਆ,
ਜੋ ਬ੍ਰਹਮ ਆਤਮਾ ਸਾਰਿਆਂ ਦੇ ਅੰਦਰ ਰਾਮ ਹੈ, ਉਸ ਨੂੰ ਪਛਾਣ ਲਿਆ ਜਿਨ੍ਹਾਂ ਨੇ,
ਸਹਜੇ ਨਾਮ ਸਮਾਨ।
ਕਿਤੇ ਹੀ ਉਹਨਾਂ ਦਾ ਮਨ ਨਾਮੀ ਵਿੱਚ ਸਮਾ ਜਾਂਦਾ, ਮਸਤ ਹੋ ਜਾਂਦਾ ਹੈ।
ਬਿਨ ਸਤਿਗੁਰ ਮੁਕਤ ਨਾ ਪਾਈਐ।
ਇਉਂ ਸਤਿਗੁਰੂ ਸਾਹਿਬ ਤੋਂ ਬਗੈਰ ਮੁਕਤ ਨਹੀਂ ਕੋਈ ਭਾਈ ਪਾ ਸਕਦਾ ਹੈ।
ਮਨਮੁਖ ਫਿਰੈ ਦੀਵਾਨ।
ਮਨਮੁਖ ਜਿਹੜੇ ਦੀਵਾਨ ਕਮਲੇ ਹੋਏ ਤੁਰੇ ਫਿਰਦੇ ਹੈ, ਦੀਵਾਨੇ ਹੋਏ ਤੁਰੇ ਫਿਰਦੇ ਹਨ। ਦੀਵਾਨਾਂ ਕਚਹਿਰੀਆਂ ਕਚਹਿਰੀਆਂ 'ਚ, ਕਦੇ ਧਰਮ ਰਾਜਾ ਦੀ ਕਚਹਿਰੀ 'ਚ, ਕਦੇ ਸਵਰਗ ਦੀ ਕਚਹਿਰੀ ਵਿੱਚ ਸਕਾਮ ਕਰਮਾਂ ਕਰਕੇ, ਕਦੇ ਪਾਪੀਆਂ ਦੀ ਕਚਹਿਰੀ ਵਿੱਚ ਪਾਪ ਕਰਕੇ, ਇਹ ਦੀਵਾਨਾਂ ਕਚਹਿਰੀਆਂ ਕਚਹਿਰੀਆਂ 'ਚ ਸਾਧਕ ਤੁਰਿਆ ਫਿਰਦਾ ਹੈ।
ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ।
ਗੁਰੂ ਸਾਹਿਬ ਦੇ ਸ਼ਬਦ ਨੂੰ ਜਾਣਦਾ ਨਹੀਂ, katha ਵੀ ਕਰੀ ਜਾਂਦਾ ਹੈ, ਕਵੀਸ਼ਰੀ ਵੀ ਚੰਗੀ ਕਰਨ ਜਾਣਦਾ ਹੈ, ਪਰ ਉਹ katha ਕਰਕੇ ਮਾਇਆ ਵਿੱਚ ਚਿੱਤ ਲੱਗਾ ਹੋਇਆ ਹੈ, ਕਵੀਸ਼ਰੀ ਕਰਕੇ ਵੀ ਮਾਇਆ ਵਿੱਚ ਚਿੱਤ ਲੱਗਾ ਹੋਇਆ ਹੈ।
ਵਿਖਿਆ ਮਾਹਿ ਸਮਾਨ।
ਕਿਉਂ ਵਿਖਿਆ ਮਾਇਆ 'ਚ ਹੀ ਸਮਾਇਆ ਰਹਿੰਦਾ ਚਿੱਤ, ਵਾਹਿਗੁਰੂ ਦੇ ਸਿਮਰਨ 'ਚ ਨਹੀਂ ਜੁੜਿਆ ਹੋਇਆ, ਇਸ ਕਰਕੇ ਸ਼ਬਦ ਨੂੰ ਜਾਣਦਾ ਨਹੀਂ। ਸ਼ਬਦ ਜਾਣੇ ਬਿਨਾਂ ਮੁਕਤ ਨਹੀਂ ਹੋ ਸਕਦਾ।
ਸਭ ਕੁਛ ਆਪੇ ਆਪ ਹੈ,
ਗੁਰਮੁਖਾਂ ਨੂੰ ਜਾਣਿਆ ਸਭ ਕੁਝ ਆਪਣਾ ਆਪ ਰੂਪ ਹੀ ਹੈ ਪਰਮੇਸ਼ਰ।
ਦੂਜਾ ਅਵਰ ਨਾ ਕੋਈ।
ਉਸ ਤੋਂ ਬਗੈਰ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਜਿਉ ਬੋਲਾਏ ਤਿਉ ਬੋਲੀਐ,
ਅਸੀਂ ਤਾਂ ਭਾਈ ਜਿਵੇਂ ਮੇਰਾ ਵਾਹਿਗੁਰੂ ਸਾਥੋਂ ਬੁਲਾਉਂਦਾ ਹੈ, ਉਸੇ ਪ੍ਰਕਾਰ ਸਾਡਾ ਬੋਲਣਾ ਹੁੰਦਾ ਹੈ।
ਜਾਂ ਆਪ ਬੁਲਾਏ ਸੋ।
ਅਸੀਂ ਤਾਂ ਬੋਲਦੇ ਉਦੋਂ ਜਦੋਂ ਆਪ ਮਹਾਰਾਜ ਸਾਹਿਬ ਬੁਲਾਉਂਦਾ ਹੈ।
ਗੁਰਮੁਖ ਬਾਣੀ ਬ੍ਰਹਮ ਹੈ,
ਗੁਰਮੁਖਾਂ ਦੀ ਬਾਣੀ 'ਚ ਬ੍ਰਹਮ ਹੀ ਵਸਿਆ ਹੋਇਆ, ਹਰ ਵਕਤ ਬ੍ਰਹਮ ਸੰਬੰਧੀ ਬਾਣੀ ਬੋਲਦੇ ਹਨ ਗੁਰਮੁਖ।
ਸ਼ਬਦ ਮਿਲਾਵਾ ਹੋ।
ਉਹਨਾਂ ਦੇ ਸ਼ਬਦ ਉਪਦੇਸ਼ ਕਰਕੇ ਬ੍ਰਹਮ ਦਾ ਮਿਲਾਪ ਹੁੰਦਾ ਹੈ।
ਨਾਨਕ ਨਾਮ ਸਮਾਲਤੀ,
ਮਹਾਰਾਜ ਕਹਿੰਦੇ ਤੁਸੀਂ ਮਹਾਰਾਜ ਆਪ ਗੁਰਮੁਖੋਂ ਕਿਰਪਾ ਕਰੋ। ਤਾਂ ਮਹਾਰਾਜ ਕਹਿੰਦੇ ਹੇ ਪਿਆਰਿਆ, ਨਾਮ ਨੂੰ ਸੰਭਾਲ ਯਾਦ ਕਰ,
ਜਿਤ ਸੇਵਿਆ ਸੁਖ ਹੋਏ।
ਜਿਸ ਨਾਮ ਦੇ ਸੇਵਨੇ ਕਰਕੇ ਤੈਨੂੰ ਵੀ ਆਤਮ ਸੁਖ ਦੀ ਪ੍ਰਾਪਤੀ ਹੋ ਜਾਵੇ।